ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਜਲੰਧਰ ਦੀ ਇਸ ਮੰਦਭਾਗੀ ਘਟਨਾ ਨੂੰ ਲੈ ਕੇ। ਲਗਾਤਾਰ ਇਹ ਮਾਮਲਾ ਗਰਮਾਉਂਦਾ ਜਾ ਰਿਹਾ, ਆਰੋਪੀ ਦੇ ਖਿਲਾਫ ਸਖਤ ਐਕਸ਼ਨ ਤੇ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ ਤੇ ਹੁਣ ਅਜਿਹੀਆਂ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਆਈਆਂ, ਜਿਸ ਨੂੰ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਕਿ ਕਿਸ ਤਰੀਕੇ ਦੇ ਨਾਲ ਉਸ ਵਿਅਕਤੀ ਨੇ ਇਸ ਲੜਕੀ ਦੇ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਤੇ ਉਸ ਨੂੰ ਜਿਹੜਾ ਕਿ ਮ੍ਰਿਤਕ ਹਾਲਤ ਦੇ ਵਿੱਚ ਘਰ ਦੇ ਬਾਥਰੂਮ ਦੇ ਵਿੱਚ ਰੱਖ ਦਿੱਤਾ ਜਾਂਦਾ। ਉਹ ਵੀ ਤਸਵੀਰਾਂ ਸਾਹਮਣੇ ਆਈਆਂ ਜਦੋਂ ਬਾਥਰੂਮ ਦੇ ਵਿੱਚ ਮ੍ਰਿਤਕ ਹਾਲਤ ਵਿੱਚ ਕੁੜੀ ਨੂੰ ਜਿਹੜਾ ਕਿ ਦੇਖਿਆ ਜਾਂਦਾ। ਉਸ ਤੋਂ ਬਾਅਦ ਫਿਰ ਗੁੱਸੇ ਵਿੱਚ ਆਈ ਲੜਕੀ ਦੀ ਮਾਂ ਦੇ ਵੱਲੋਂ ਇਸ ਵਿਅਕਤੀ ਦਾ ਇੰਨਾ ਕੁ ਬੇਰਹਿਮੀ ਦੇ ਨਾਲ ਕੁਟਾਪਾ ਕੀਤਾ ਜਾਂਦਾ ਹੈ, ਇੰਨਾ ਜ਼ਿਆਦਾ ਕੁਟਾਪਾ ਕੀਤਾ ਜਾਂਦਾ, ਉਹ ਵੀ ਤਸਵੀਰਾਂ ਸਾਹਮਣੇ ਆਈਆਂ ਕਿਉਂਕਿ ਉਸ ਮਾਂ ਦੀ ਧੀ ਦੇ ਨਾਲ ਇਸ ਦਰਿੰਦੇ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ। ਪਰ ਹੱਦ ਉਦੋਂ ਹੋ ਜਾਂਦੀ ਹੈ ਜਦੋਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਇੰਨਾ ਹੀ ਨਹੀਂ, ਗੁਆਂਢ ਦੇ ਵਿੱਚ ਖੜੇ ਲੋਕਾਂ ਦਾ ਵੀ ਪਾਰਾ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਕਿ ਇਸ ਵਿਅਕਤੀ ਦਾ ਕੁੱਟ-ਕੁੱਟ ਕੇ ਕੁਟਾਪਾ ਉਤਾਰਿਆ ਤਾਂ ਇਸ ਨੂੰ ਅੱਧ ਮਰਿਆ ਕਰ ਦਿੱਤਾ। ਉਸ ਤੋਂ ਬਾਅਦ ਮੌਕੇ ਦੇ ਉੱਤੇ ਜਿਹੜੀ police ਹੁੰਦੀ ਹੈ, ਇਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਇਲਾਜ ਲਈ ਲਿਜਾਇਆ ਜਾਂਦਾ ਤਾਂ ਹਲੇ ਵੀ ਜਿਹੜਾ ਕਿ ਉਸਦਾ ਇਲਾਜ ਜਿਹੜਾ ਕਿ ਚੱਲ ਰਿਹਾ ਕਿਉਂਕਿ ਗੰਭੀਰ ਸੱਟਾਂ ਜਿਹੜੀਆਂ ਕਿ ਉਸ ਨੂੰ ਲੱਗੀਆਂ। ਦੂਜੇ ਪਾਸੇ ਮੌਕੇ ਦੇ ਉੱਤੇ ਜਿਹੜੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਹਾਲ ਦੇ ਵਿੱਚ ਨਵੀਆਂ ਤਸਵੀਰਾਂ ਸਾਹਮਣੇ ਨੇ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦਾ ਜਿਹੜਾ ਮਾਹੌਲ ਬਣ ਜਾਂਦਾ ਜਦੋਂ ਇਸ ਦਰਿੰਦੇ ਦੇ ਵੱਲੋਂ ਇੱਕ ਮਾਸੂਮ ਲੜਕੀ ਦੇ ਨਾਲ ਸਾਰੀਆਂ ਹੱਦਾਂ ਪਾਰ ਕੀਤੀਆਂ ਜਾਂਦੀਆਂ ਨੇ ਤਾਂ ਹਰ ਇੱਕ ਦਾ ਖੂਨ ਖੌਲ ਗਿਆ ਤੇ ਉਹਨਾਂ ਨੇ ਬੇਰਹਿਮੀ ਦੇ ਨਾਲ ਇਸ ਵਿਅਕਤੀ ਦਾ ਕੁਟਾਪਾ ਕੀਤਾ। ਜਿਸ ਤਰੀਕੇ ਦੀ ਇਸ ਨੇ ਹਰਕਤ ਕੀਤੀ ਆ ਤਾਂ ਉਸ ਦੇ ਅਕੋਰਡਿੰਗ ਸਖਤ ਸਜ਼ਾ ਦੀ ਮੰਗ ਜਿਹੜੀ ਕਿ ਕੀਤੀ ਜਾ ਰਹੀ ਹੈ ਕਿਉਂਕਿ ਅੱਜ ਇਹਨਾਂ ਦੀ ਧੀ ਦੇ ਨਾਲ ਹੋਇਆ, ਜੇਕਰ ਅਜਿਹੇ ਦਰਿੰਦਿਆਂ ਦੇ ਖਿਲਾਫ ਸਖਤ ਐਕਸ਼ਨ ਨਾ ਲਿਆ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਨਾਲ ਵੀ ਅਜਿਹੀ ਘਟਨਾ ਵਾਪਰ ਸਕਦੀ ਹੈ। ਤਾਂ ਹੁਣ ਪਰਿਵਾਰ ਦੀ ਮੰਗ ਹੈ, ਲੋਕਾਂ ਦੀ ਮੰਗ ਹੈ, ਭਾਰੀ ਰੋਸ ਪਾਇਆ ਜਾ ਰਿਹਾ, ਸਿਆਸਤਦਾਨ ਭਖੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਜਿਹੇ ਦਰਿੰਦੇ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ।
ਕਰੀਏ ਯਾਰ ਤੂੰ।
ਅਸੀਂ ਹੁਣ ਤੱਕ ਜੋ ਜੋ ਵੀ ਉਹਨਾਂ ਨੂੰ ਬੇਨਤੀਆਂ ਕੀਤੀਆਂ ਨੇ, ਉਹਨਾਂ ਨੇ ਉਸ ਨੂੰ ਕੰਪਲੀਟ ਕੀਤਾ, ਕਰ ਰਹੇ ਆ ਔਰ ਅੱਗੇ ਵੀ ਅਸੀਂ ਉਹਨਾਂ ਨੂੰ ਜੋ ਬੇਨਤੀਆਂ ਕਰ ਰਹੇ ਹਾਂ ਕਿ ਜਿਨ੍ਹਾਂ ਜਿਨ੍ਹਾਂ police ਅਫਸਰਾਂ ਨੇ ਸਾਡੀ ਮਦਦ ਕੀਤੀ ਹੈ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਜਿਨ੍ਹਾਂ ਜਿਨ੍ਹਾਂ police ਅਫਸਰਾਂ ਨੇ ਕੁਤਾਹੀ ਕੀਤੀ ਹੈ ਜਾਂ ਸਾਨੂੰ ਪ੍ਰੈਸ਼ਰਾਈਜ਼ ਕੀਤਾ, ਸਾਡੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕੀਤਾ, ਉਹ ਬਚਣ ਨਾ। ਅਸੀਂ ਇਹ ਵੀ ਨਾਲ ਮੰਗ ਕਰਦੇ ਹਾਂ। ਦੂਸਰੀ ਸਾਡੀ ਇਹ ਮੰਗ ਹੈ ਸੀਪੀ ਸਾਹਿਬ ਨੂੰ, ਕੇਸ ਇਸ ਤਰ੍ਹਾਂ ਸਟਰੋਂਗ ਕੀਤਾ ਜਾਵੇ ਤਾਂ ਜੋ ਇੱਕ ਮਿਸਾਲ ਕਾਇਮ ਹੋਵੇ ਕਿ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਕਿ ਉਸ ਨੂੰ ਫਾਂਸੀ ਹੋਈ ਹੈ। ਇੱਕ ਕੇਸ ਹੁੰਦਾ ਸੀ ਨਿਰਭਇਆ ਕਾਂਡ ਲਾ ਲਓ ਜਾਂ ਦਾਮਨੀ, ਜੋ ਵੀ ਹੈ, ਤੁਸੀਂ ਦੇਖਿਆ ਪਹਿਲਾਂ ਇੰਡੀਆ ਲੈਵਲ ਦੇ ਮੁੱਦੇ ਸੀ। ਅਸੀਂ ਹੁਣ ਤੱਕ police ਦੇ ਭਰੋਸੇ ਤੇ, ਕਿਉਂਕਿ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਜੋ ਵੀ ਤੁਸੀਂ ਕਹੋਗੇ, ਜਿਸ ਤਰ੍ਹਾਂ ਵੀ ਕਹੋਗੇ, ਅਸੀਂ ਕਾਰਵਾਈ ਪੂਰੀ ਅਸੀਂ ਕਰ ਰਹੇ ਹਾਂਗੇ ਔਰ police ਕਰ ਵੀ ਰਹੀ ਹੈ। ਜਿੱਦਾਂ ਹੀ ਸਾਨੂੰ ਲੱਗੇਗਾ ਕਿ ਇਹ ਸਾਡੇ ਕਹਿਣ ਦੇ ਮੁਤਾਬਕ ਕਾਰਵਾਈ ਨਹੀਂ ਹੋ ਰਹੀ, ਉਸ ਵੇਲੇ ਫਿਰ ਅਸੀਂ ਆਪ ਜੀ ਨੂੰ ਬੁਲਾ ਕੇ।
ਸਵਾਲ ਉੱਥੇ ਖੜਾ ਹੁੰਦਾ, ਤੁਸੀਂ ਕਹਿੰਦੇ ਵੀ ਕਈ police ਅਫਸਰਾਂ ਨੇ ਜਿਹੜਾ ਤੁਹਾਡੇ ਨਾਲ
ਹਾਂਜੀ
ਕੋਆਪਰੇਟ
ਕੋਆਪਰੇਟ ਨਹੀਂ ਕੀਤਾ।
ਕੋਆਪਰੇਟ ਨਹੀਂ ਕੀਤਾ, ਕੌਣ ਹੈ ਉਹ ਮੁਲਾ- ਅਹ police ਅਫਸਰ?
ਹਾਂਜੀ,
ਉਹਨਾਂ ਦੇ ਨਾਮ ਦੱਸ ਦਿਓ
ਨਾਮ ਤੁਸੀਂ ਦੱਸ ਸਕਦੇ ਹੋ ਜੀ?
ਦੇਖੋ, ਜਿਹੜੇ ਨਾਮ ਨੇ ਉਹ ਅਸੀਂ ਲਿਖਤੀ ਰੂਪ ਦੇ ਵਿੱਚ ਸੀਪੀ ਸਾਹਿਬ ਨੂੰ ਦੇ ਦਿੱਤੇ ਆ।
ਥੋੜਾ ਜਿਹਾ ਮੀਡੀਆ ਨੂੰ ਵੀ ਦੱਸ ਦਿਓ।
ਬਲੀਵ ਕਰ ਦੋ ਤੁਸੀਂ। ਹਾਂ,
ਮੀਡੀਆ ਅਸੀਂ ਉਹ ਪ੍ਰੈਸ ਨੋਟ ਰਾਹੀਂ ਆਪ ਜੀ ਨੂੰ ਦੱਸਾਂਗੇ। ਜਿਵੇਂ ਕਿ ਮੌਕੇ ਤੇ ਏਐਸਆਈ ਮੰਗਤ ਰਾਮ ਆ, ਉਹਨੂੰ ਸਿਰਫ ਸਸਪੈਂਡ ਕੀਤਾ ਗਿਆ।
ਜੀ ਜੀ
ਹੁਣ ਤੁਸੀਂ ਦੱਸੋ, ਜੇਕਰ ਉਸ ਦੀ ਆਪਣੀ ਬੱਚੀ ਹੁੰਦੀ, ਉਹ ਅੰਦਰ ਜਾ ਕੇ ਪੌਣਾ ਘੰਟਾ ਬੈਠ ਕੇ, ਚਾਹ ਪਾਣੀ ਪੀ ਕੇ, ਹਾਸੇ ਖੇਡੇ ਮਜ਼ਾਕ ਕਰਕੇ ਬਾਹਰ ਆ ਰਿਹਾ ਤਾਂ ਸਾਨੂੰ ਕਹਿੰਦਾ ਤੁਹਾਡੀ ਬੇਟੀ ਅੰਦਰ ਨਹੀਂ।
ਜੀ।
ਅਸੀਂ ਉਸ ਗੇਟ ਨੂੰ ਨਹੀਂ ਛੱਡਿਆ।
ਜੀ।
ਉਸੇ ਘਰ ਦੇ ਵਿੱਚੋਂ ਤਿੰਨ ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਗੇਟ ਨੂੰ ਤੋੜ ਕੇ ਅੰਦਰੋਂ ਬੱਚੀ ਦੀ ਲਾਸ਼ ਕੱਢੀ ਜਾਂਦੀ ਹੈ। ਜੇ ਉਹ ਮੁਲਾਜ਼ਮ ਦੀ ਆਪਣੀ ਬੱਚੀ ਹੁੰਦੀ, ਫਿਰ ਉਹ ਇਸ ਤਰ੍ਹਾਂ ਕਰਦਾ?
ਜੀ।
ਫਿਰ ਤਾਂ ਉਸਨੇ ਘਰ ਦਾ ਤੀਲਾ ਤੀਲਾ ਛਾਂਟ ਮਾਰਨਾ ਸੀ। ਉਹ ਕੋਈ ਸੂਈ ਤਾਂ ਹੈ ਨਹੀਂ ਸੀ ਜਿਹੜੀ ਲੁਕੋਤੀ ਹੈ।
ਜੀ।
ਇੱਕ ਬੱਚੀ ਹੈ, ਉਸ ਵੇਲੇ ਜੀਵਤ ਸੀ। ਹੋ ਸਕਦਾ ਉਹ ਤਾਜ਼ਾ ਤਾਜ਼ਾ ਉਹ ਕੰਮ ਜੋ ਵੀ ਕੀਤਾ ਕੀਤਾ ਹੁੰਦਾ ਤੇ ਉਸ ਵੇਲੇ ਬੱਚੀ ਉਹ ਬਚ ਜਾਂਦੀ। ਤਿੰਨ ਘੰਟੇ ਉਸ ਨੂੰ ਬਾਥਰੂਮ ਦੇ ਵਿੱਚ ਬੰਦ ਕਰਕੇ, ਬੰਨ੍ਹ ਕੇ ਜਿਸ ਤਰ੍ਹਾਂ ਰੱਖਿਆ ਹੋਇਆ ਸੀਗਾ, ਇਹ ਬੜੀ ਵੱਡੀ ਉਹਨਾਂ ਦੀ ਉਸ ਮੁਲਾਜ਼ਮ ਦੀ ਅਣਗਹਿਲੀ ਹੈ। ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਚਾਹੁੰਦੇ ਹਾਂ। ਉਹਦੇ ਨਾਲ ਜਿਹੜੇ ਮੁਲਾਜ਼ਮ ਆਏ ਸੀ, ਉਹਨਾਂ ਤੇ ਵੀ ਕਾਰਵਾਈ ਚਾਹੁੰਦੇ ਹਾਂ। ਉਸ ਤੋਂ ਇਲਾਵਾ ਸਾਡੇ ਤੇ ਸਾਰੀ ਰਾਤ ਜੋ ਪ੍ਰੈਸ਼ਰਾਈਜ਼ ਕਰਕੇ ਰੱਖਿਆ ਸਾਨੂੰ ਕਿ ਇੱਥੇ ਸਾਈਨ ਕਰੋ, ਸਾਈਨ ਕਰੋ, ਉਹ ਬਿਆਨ ਸਾਡੇ ਮੁਤਾਬਕ ਨਹੀਂ ਸੀ। ਅਸੀਂ ਜੋ ਵੀ ਮੁਲਾਜ਼ਮ ਸੀ ਉਹ ਡਿਸਕਲੋਜ਼ ਕਰਾਂਗੇ ਅਸੀਂ।
ਕੌਣ ਕਹਿ ਰਿਹਾ?
ਹਜੇ ਸੀਪੀ ਸਾਹਿਬ ਤੋਂ ਸਾਨੂੰ ਉਮੀਦ ਆ ਕਿ ਉਹ ਸਾਡੇ ਕਹਿਣ ਦੇ ਮੁਤਾਬਕ ਜੋ ਵੀ ਕਾਰਵਾਈ ਆ ਉਹ ਕਰਨਗੇ।
ਇੱਕ ਇੱਕ ਗੱਲ
ਫਾਸਟ ਟਰੈਕ ਦੀ ਮੰਗ ਕੀਤੀ ਗਈ ਹੈ ਬਿਲਕੁਲ ਕਿ ਇਹ ਜੋ ਕੇਸ ਆ, ਇਹਦੀ ਜਿਹੜੀ ਵਿਸਰਾ ਰਿਪੋਰਟ ਆ, ਉਹ ਦੋ ਦੋ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਲੇਟ ਕਰਵਾ ਕੇ ਚਲਾਨ ਲੇਟ ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਦੋਸ਼ੀ ਦੀ ਜਿਹੜੀ ਹੈਗੀ ਹੈ ਉਹ ਮੌਕੇ ਤੇ ਜ਼ਮਾਨਤ ਹੋ ਜਾਂਦੀ ਹੈ। ਅਸੀਂ ਇਸ ਚੀਜ਼ ਨਹੀਂ ਚਾਹੁੰਦੇ। ਸੀਪੀ ਸਾਹਿਬ ਆਪ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇਸ ਚੀਜ਼ ਦੀ ਚਿੱਠੀ ਵੀ ਭੇਜਾਂਗੇ, ਬੰਦੇ ਵੀ ਭੇਜਾਂਗੇ, ਸਪੈਸ਼ਲ ਡਿਊਟੀਆਂ ਲਗਾਵਾਂਗੇ। ਉਹ ਜੋ ਵਿਸਰਾ ਰਿਪੋਰਟ ਜਿਹੜੀ ਆਣੀ, ਉਹ ਛੇਤੀ ਛੇਤੀ ਚਾ- ਕੋਈ ਚਲਾਨ ਦੇ ਕੋਈ ਗੁੰਝਲਦਾਰ ਹੈ ਨਹੀਂਗਾ। ਦੋਸ਼ੀ ਮੌਕੇ ਤੇ ਫੜਿਆ ਗਿਆ, ਦੋਸ਼ੀ ਮੌਕੇ ਤੇ ਮੰਨਿਆ ਸਾਡੇ ਸਾਰੇ ਮੁਹੱਲੇ ਦੇ ਸਾਹਮਣੇ, ਸਾਡੇ ਪਰਿਵਾਰਕ ਮੈਂਬਰਾਂ ਸਾਹਮਣੇ ਕਿ ਇਹ ਕੁਕਰਮ ਮੈਂ ਕੀਤਾ ਆ, ਇਹ ਕਤਲ ਮੇਰੇ ਕੋਲ ਹੋ ਗਿਆ, ਮੈਨੂੰ ਮਾਫ ਕਰ ਦਿਓ। ਪਰ ਉਹਦਾ ਇਹ ਜੋ ਦੋਸ਼ ਆ, ਉਹ ਮਾਫ ਕਰਨ ਦੇ ਕਾਬਿਲ ਨਹੀਂ ਹੈਗਾ।
ਇੱਕ ਗੱਲ ਦੱਸ ਦਿਓ ਕਿ ਮੰਗਤ ਰਾਮ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਸੀ।
ਅਸੀਂ ਪਰਚੇ ਦੀ ਮੰਗ ਕਰਦੇ ਹਾਂ।
ਅਸੀਂ ਪਰਚੇ ਦੀ ਮੰਗ ਕਰਦੇ
ਸਸਪੈਂਡ ਕਰਨਾ ਕੋਈ ਵਾਜਬ ਨਹੀਂ ਹੈਗਾ।
ਸੀਪੀ ਸਾਹਿਬ ਕੀ ਕਹਿ ਕੇ ਗਏ?
ਸਾਹਿਬ ਨੇ ਸਸਪੈਂਡ ਤੇ ਉਹਨੂੰ ਕਰ ਦਿੱਤਾ ਉਸ ਮੰਗਤ ਰਾਮ ਨੂੰ ਸਸਪੈਂਡ।
ਸੀਪੀ ਸਾਹਿਬ ਕਹਿੰਦੇ-
ਤੇ ਜਦੋਂ ਲੱਕੀ ਜੀ ਨੇ, ਬਲਵਿੰਦਰ ਜੀ, ਸਾਡੇ ਪਰਿਵਾਰਕ ਮੈਂਬਰਾਂ ਨੇ ਜਦੋਂ ਵੀ ਸੀਪੀ ਸਾਹਿਬ ਨਾਲ ਗੱਲ ਕੀਤੀ ਤੇ ਉਹ ਸਸਪੈਂਡ ਤੁਰੰਤ ਕਰ ਦਿੱਤਾ ਗਿਆ ਸੀ। ਪਰ ਅਸੀਂ ਉਹਨੂੰ ਡਿਸਮਿਸ ਕਰਵਾਉਣ ਦੇ ਵਿੱਚ ਹੁਣ ਅੰਦਰ ਬੈਠੇ ਸੀ, ਮੈਡਮ ਆਏ ਸੀ ਸੀਪੀ ਮੈਡਮ, ਉਹਨਾਂ ਨੇ ਸਾਨੂੰ ਭਰੋਸਾ ਪੂਰਾ ਦਿੱਤਾ ਕਿ ਪਰਿਵਾਰ ਦੇ ਨਾਲ ਫਾਸਟ ਟਰੈਕ ਤੇ ਲੱਗੂਗਾ ਜਿਹੜਾ ਕੇਸ ਤੇ ਉਹਨੂੰ ਸਸਪੈਂਡ ਡਿਸਮਿਸ ਵੀ ਸਸਪੈਂਡ ਕਰ ਦਿੱਤਾ ਗਿਆ।
ਨਹੀਂ, ਸਾਡਾ ਸਵਾਲ ਸੀ ਕਿ ਮੰਗਤ ਰਾਮ ਦੇ ਉੱਪਰ ਕਿਉਂ ਨਹੀਂ ਮਾਮਲਾ ਦਰਜ ਕਿਉਂ ਨਹੀਂ ਕੀਤਾ
ਮਾਮਲਾ ਦਰਜ ਵੀ ਅਸੀਂ ਮੰਗ ਰੱਖੀ, ਮਾਮਲਾ ਦਰਜ ਕਰਨਗੇ ਕਿਉਂਕਿ ਪ੍ਰਸ਼ਾਸਨ ਦਾ ਕੰਮ ਹੈ।
ਅਸੀਂ ਉਹਦੀ ਐਪਲੀਕੇਸ਼ਨ ਦੇ ਦਿੱਤੀ ਹੈ।
ਐਪਲੀਕੇਸ਼ਨ ਅਸੀਂ ਤਿਆਰ ਕਰ ਲਈ ਹੈ, ਸਾਡੇ ਵਕੀਲ ਵੀ ਆ ਗਏ ਨੇ।
ਸੀਪੀ ਮੈਮ ਕਹਿੰਦੇ ਜੋ ਵੀ ਕਾਰਵਾਈ ਬਣਦੀ ਜ਼ਰੂਰ ਹੋਏਗੀ।
ਜਲਦੀ ਤੋਂ ਜਲਦੀ
ਅਸੀਂ ਉਹਦੀ ਐਪਲੀਕੇਸ਼ਨ
ਮੰਗਤ ਰਾਮ ਤੇ ਮਾਮਲਾ ਦਰਜ ਹੋਵੇਗਾ ਜਾਂ ਨਹੀਂ?
ਮੰਗਤ ਰਾਮ ਤੇ ਵੀ ਤੇ ਉਹਦੇ ਨਾਲ ਦੇ ਜਿੰਨੇ ਵੀ ਸਾਥੀ ਨੇ, ਭਾਵੇਂ ਕੋਈ ਡੀਐਸਪੀ ਹੈ, ਭਾਵੇਂ ਕੋਈ ਐਸਐਚਓ ਹੈ, ਜਿਹੜੇ ਦੋਸ਼ੀ ਨੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ।
ਡੀਐਸਪੀ ਦਾ ਨਾਂ ਲਿੱਤਾ ਕਿ ਡੀਐਸਪੀ ਨੇ ਵੀ ਪ੍ਰੈਸ਼ਰਾਈਜ਼ ਕੀਤਾ?
ਬਿਲਕੁਲ ਕੀਤਾ।
ਬਿਲਕੁਲ ਕੀਤਾ ਸਰ।
ਕਿਹੜੇ ਡੀਐਸਪੀ ਸਾਹਿਬ?
ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ।
ਨਾਮ ਨਹੀਂ ਸਰ ਸਾਨੂੰ ਪਤਾ, ਲੇਕਿਨ ਰਾਤ ਵੇਲੇ ਸਾਡੇ ਨਾਲ
ਇਹ ਵੈਸਟ ਦੇ?
ਪਤਾ ਨਹੀਂ ਕਿੱਥੋਂ ਦੇ ਸੀ ਕਿ ਜਿਹੜੇ ਵੈਸਟ 'ਚ ਤਕਰੀਬਨ ਬਹਿੰਦੇ ਆ, ਉਹ ਤਾਂ ਨਹੀਂ ਸੀ, ਇਹ ਇਹ ਕੋਈ ਹੋਰ ਸੀ।
ਰਹੇ।
ਨਹੀਂ, ਜਿਸ ਵੇਲੇ ਘਟਨਾ ਹੋਈ ਉਸ ਵੇਲੇ ਆਏ ਸੀ ਸਾਹਿਬ?
ਘਟਨਾ ਤੋਂ ਬਾਅਦ।
ਘਟਨਾ ਤੋਂ ਬਾਅਦ ਆਇਆ, ਤਿੰਨ ਚਾਰ ਘੰਟੇ ਬਾਅਦ।
ਰਾਤ ਸਾਰੀ ਰਾਤ ਜਿਹੜੀ ਚੱਲੀ ਸਾਡੀ ਘਟਨਾ ਵਾਲੀ ਪੂਰੀ ਰਾਤ ਦੀ ਗੱਲ ਕਰ ਰਹੇ ਸਰ।
ਅੱਛਾ, ਉਸ ਵੇਲੇ ਮੌਜੂਦ ਸੀ?
ਜੀ, ਮੌਜੂਦ ਸੀ ਔਰ ਇਹ ਤਿੰਨ ਚਾਰ ਐਸਐਚਓ ਸੀ।
ਪ੍ਰੈਸ਼ਰਾਈਜ਼ ਦਾ ਕਾਰਨ ਕੀ ਦੱਸਿਆ ਜਾ ਰਿਹਾ ਸੀ?
ਪ੍ਰੈਸ਼ਰਾਈਜ਼ ਦਾ ਕਾਰਨ ਸਰ, police ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਮੰਗਤ ਰਾਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਸਰ, ਅਸੀਂ ਇਹ ਕਹਿੰਦੇ ਸੀ ਕਿ ਐਫ ਆਈ ਆਰ ਦੇ ਵਿੱਚ ਇਹ ਲਿਖਿਆ ਜਾਵੇ ਕਿ ਪੌਣਾ ਘੰਟਾ ਉਹ ਅੰਦਰ ਰਿਹਾ, ਉਹਨੇ ਕੀ ਕੀਤਾ ਅੰਦਰ, ਕੀ ਗੱਲਬਾਤ ਹੋਈ, ਉਹ ਸਾਰਾ ਕੁਝ ਉਹਦਾ ਵੇਰਵਾ ਪਾਇਆ ਜਾਵੇ। ਪਰ ਅਸੀਂ ਉਹ ਚ ਲਿਖ ਦਈਏ ਕਿ ਸਰਸਰੀ ਪੁੱਛਗਿੱਛ ਕੀਤੀ, ਬਸ ਵਰਬਲੀ ਪੁੱਛਗਿੱਛ, ਸਰ- ਸਰਸਰੀ ਪੁੱਛਗਿੱਛ ਕੋਈ ਸਰਚ ਨਹੀਂ ਹੁੰਦੀ। ਇਹ ਇੱਕ ਇਹ ਸੰਗੀਨ ਮਾਮਲਾ ਆ, ਸਾਡੀ ਬੱਚੀ।
ਨੂੰ ਕਿਡਨੈਪ ਕੀਤਾ ਗਿਆ ਅੰਦਰ, ਉਹਦੇ ਨਾਲ ਕੁਕਰਮ ਕੀਤਾ ਜਾ ਰਿਹਾ ਹੈ, ਉਸ ਘਰ ਦੇ ਵਿੱਚ ਜੇ ਕੋਈ ਮੁਲਾਜ਼ਮ ਜਾਂਦਾ ਅੰਦਰ ਜਾ ਕੇ ਕਹਿੰਦਾ ਕਿ ਅੰਦਰ ਨਹੀਂ ਹੈ, ਪੌਣਾ ਘੰਟਾ ਬਹਿ ਕੇ ਚਾਹ ਪੀ ਕੇ ਆ ਜਾਂਦਾ, ਤੇ ਕਿੱਡਾ ਵੱਡਾ ਧੱਕਾ ਹੈ।
ਪਰ ਇੱਥੇ ਵੀ ਸਵਾਲ ਖੜਾ ਹੁੰਦਾ ਨਾ ਕਿ ਇੱਕ ਐਡੀ ਵੱਡੀ ਘਟਨਾ ਹੁੰਦੀ ਹੈ, ਮਹਿਲਾ ਕਮਿਸ਼ਨਰ ਹੁੰਦੀ ਹੈ, ਤਿੰਨ ਚਾਰ ਦਿਨਾਂ ਦੇ ਬਾਅਦ ਜਿਹੜਾ ਪਰਿਵਾਰ ਨੂੰ ਆਣ ਕੇ ਮਿਲਦੀ ਹੈ, ਮੌਕੇ ਤੇ ਕਿਉਂ ਨਹੀਂ ਆਏ?
ਹਾਂਜੀ, ਨਹੀਂ ਇਸ ਤਰ੍ਹਾਂ ਨਹੀਂ ਹੈ,
ਸੀਪੀ
ਸਰ ਨਹੀਂ, ਇਸ ਤਰ੍ਹਾਂ ਨਹੀਂ ਹੈ
ਇਸ ਤਰ੍ਹਾਂ
ਸਾਹਿਬ ਮੌਕੇ
ਸਾਨੂੰ, ਇਸ ਤਰ੍ਹਾਂ
ਨਹੀਂ ਹੈ।
ਤੇ ਉਹ
ਦਾ ਨਹੀਂ।
ਸੀਪੀ ਸਾਹਿਬ ਦੀ ਡਿਊਟੀ ਲੱਗੀ ਹੋਈ ਸੀ ਪਹਿਲਾਂ ਉੱਥੇ ਅਨੰਦਪੁਰ ਸਾਹਿਬ ਵੀ ਸੀਗੀ।
ਅਹ, ਅਨੰਦਪੁਰ ਸਾਹਿਬ ਸੀਗੇ,
ਉਸ ਤੋਂ ਬਾਅਦ ਪਰਸੋਂ ਰਾਤ ਦੇ ਉਹਨਾਂ ਦੇ ਫੋਨ ਆ ਰਹੇ ਮੈਂ ਕਦੋਂ ਆਵਾਂ। ਅਸੀਂ ਬਿਜ਼ੀ ਸੀ ਆਪ ਪਰਿਵਾਰ ਵਾਲੇ, ਕੱਲ ਸਵੇਰੇ ਤੜਕੇ ਤੋਂ ਲੈ ਕੇ ਰਾਤ ਤੱਕ ਅਸੀਂ ਫੁੱਲ ਤਾਰਨ ਗਏ ਹੋਏ ਸੀਗੇ, ਉੱਥੇ ਬਿਜ਼ੀ ਸੀਗੇ। ਔਰ ਮੈਮ ਤਾਂ ਇੱਥੇ ਆ ਕੇ ਨੇੜੇ ਆ ਕੇ ਫੋਨ ਕੀਤਾ ਵੀ ਅਸੀਂ ਪੰਜ ਮਿੰਟ 'ਚ ਪਹੁੰਚਣ ਵਾਲੇ ਹਾਂ, ਨੇੜੇ ਆ, ਤੇ ਅਸੀਂ ਕਿਹਾ ਵੀ ਅਸੀਂ ਘਰ ਹੀ ਹੈ ਨਹੀਂ, ਤੁਸੀਂ ਕਿਹਨੂੰ ਮਿਲੋਗੇ ਆ ਕੇ? ਤਾਂ ਉਹਨਾਂ ਨੂੰ ਕੱਲ ਵੀ ਫੋਨ ਆਇਆ,
ਕਦੋਂ ਫੋਨ ਆਇਆ ਸੀ ਤੁਹਾਨੂੰ?
ਕੱਲ ਵੀ ਆ
ਪਰਸੋਂ ਰਾਤ ਵੀ ਫੋਨ ਆਇਆ, ਕੱਲ ਸਵੇਰ ਵੀ ਫੋਨ ਆਇਆ, ਕੱਲ ਰਾਤ ਵੀ ਫੋਨ ਆਇਆ, ਫੋਨ ਤਿੰਨ ਚਾਰ।
ਸਰ, ਇੱਕ ਚੀਜ਼ ਹੋਰ ਪੁੱਛਣਾ ਚਾਹਾਂਗਾ, ਜਿਹੜੀ ਕਾਰ ਉਹਨਾਂ ਨੇ ਲਿਆਂਦੀ ਸੀ, ਉਹ ਕਾਰ ਓਨਰ ਦਾ ਵਿੱਚ ਕੋਈ ਰੋਲ ਪਾਇਆ ਗਿਆ ਜਾਂ ਨਹੀਂ ਪਾਇਆ ਗਿਆ?
ਹਾਂਜੀ,
ਕੋਈ ਤੁਹਾਨੂੰ ਦੱਸਿਆ ਗਿਆ?
ਦੇਖੋ ਕਾਰ ਓਨਰ ਜਿਹੜਾ ਹੈਗਾ ਉਹਨੂੰ ਅਸੀਂ ਜਾਣਦੇ ਹਾਂ ਜਾਤੀ ਤੌਰ ਤੇ, ਉਹ ਸਾਡੇ ਮੁਹੱਲੇ ਦਾ ਹੀ ਹੈ, ਉਹ ਇਸ ਤਰ੍ਹਾਂ ਦਾ ਬੰਦਾ ਨਹੀਂ ਹੈਗਾ।
police ਪ੍ਰਸ਼ਾਸਨ ਇਨਵੈਸਟੀਗੇਸ਼ਨ ਕਰ ਰਿਹਾ।
ਉਹ ਜਾ ਕੇ ਉਹਨੂੰ ਕਹਿ ਕੇ ਆਇਆ ਕਿ ਮਤਲਬ ਮੈਂ family ਨੂੰ ਲੁਧਿਆਣੇ
ਮੈਂ ਆਪਣੇ family ਨੂੰ ਲੈਣ ਜਾ ਰਿਹਾ, ਮੈਂ ਆਪਣੀ family ਨੂੰ
family ਨੂੰ ਲੁਧਿਆਣੇ ਲੈਣ ਜਾਣਾ,
ਲੈਣ, ਮੇਰੇ ਪੇਕੇ ਆ, ਮੇਰੀ ਪਤਨੀ, ਅਸੀਂ ਤੁਸੀਂ ਸਾਨੂੰ ਕਾਰ ਦੇ ਦਿਓ।
ਲੁਧਿਆਣੇ ਤੋਂ ਲੈਣ ਜਾ ਰਿਹਾ, ਇਸ ਕਰਕੇ ਕਾਰ ਮੰਗ ਕੇ ਲਿਆਇਆ ਉਹ।
ਤੇ ਉਹਦੇ ਮੈਂ ਕਿਹਾ ਵੀ ਤੁਹਾਡੀ ਕਾਲ ਡਿਟੇਲ ਵੀ ਚੈੱਕ ਕੀਤੀ, ਉਹਦੇ ਵਿੱਚ ਤਿੰਨ ਕਾਲਾਂ ਨੇ, ਕੋਈ ਬਹੁਤ ਲੰਮੀਆਂ ਕਾਲਾਂ ਨਹੀਂ, ਜੇ ਕੋਈ ਉਹਦੇ ਵਿੱਚ ਸ਼ਾਮਲ ਹੋਵੇ ਤਾਂ ਕਾਲ ਡਿਟੇਲ ਵਿੱਚ ਹੋ ਸਕਦਾ ਉਹਦੀ ਸਾਰੀ ਫਿਰ ਗੱਲਬਾਤ ਆਊਗੀ ਵੀ ਕਿੰਨਾ ਕੋ ਬੰਦਾ ਉਹਦੇ ਨੇੜੇ ਹੈ। ਪਰ ਸਾਨੂੰ ਜੋ ਫਿਲਹਾਲ ਤੱਕ ਲੱਗਦਾ ਕਿ ਉਹਦਾ ਇੰਨਾ ਦੋਸ਼ ਨਹੀਂ ਹੈਗਾ। ਐਵੇਂ ਅਸੀਂ ਕਤਲ ਦਾ ਕੇਸ ਆ, ਕਿਸੇ ਨੂੰ ਝੂਠਾ ਫਸਾ ਕੇ ਉਹਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਉਹਦੇ ਬੱਚਿਆਂ ਨੂੰ ਰੋਲ ਦੀ, ਅਸੀਂ ਇਦਾਂ ਦਾ ਪਾਪ ਨਹੀਂ ਕਰਨਾ ਚਾਹੁੰਦੇ। ਜਿਹੜਾ ਦੋਸ਼ੀ ਹੈ ਉਹ
ਦੋਸ਼ੀ ਨੂੰ ਅਸੀਂ ਮਾਫ ਕਰਨਾ ਨਹੀਂ।
ਦੋਸ਼ੀ ਨੂੰ ਅਸੀਂ ਮਾਫ
ਛੱਡਣਾ ਨਹੀਂ,
ਹਾਂ,
ਕਰਾਂਗੇ।
ਅਸੀਂ ਨਜਾਇਜ਼ ਬੰਦਾ ਕੋਈ ਫਸਾਣਾ ਨਹੀਂ।
ਕੱਲ ਕੱਲ ਐਮਪੀ ਸਾਹਿਬ ਆਏ ਸੀ, ਉਹ ਕਹਿੰਦੇ ਜੇ police ਅਫਸਰਾਂ ਤੇ ਕਾਰਵਾਈ ਨਾ ਹੋਈ ਤਾਂ ਪ੍ਰਦਰਸ਼ਨ ਕੀਤਾ ਜਾਵੇਗਾ।
ਹਾਂਜੀ, ਦੇਖਦੇ ਹਾਂ ਸ਼ਾਮ ਤੱਕ ਕੀ ਕਹਿੰਦੇ ਆ।
ਵੈਸੇ ਇੱਥੋਂ ਤੱਕ ਸਾਨੂੰ ਪ੍ਰਸ਼ਾਸਨ ਤੇ ਉਮੀਦ ਹੈ, ਸੀਪੀ ਮੈਡਮ ਤੇ ਉਮੀਦ ਹੈ ਕਿ ਉਹਨਾਂ ਨੇ ਇੱਥੋਂ ਤੱਕ ਨਹੀਂ ਜਾਂਦੇ, ਪਰ
ਪ੍ਰਸ਼ਾਸਨ ਤੇ ਉਮੀਦ ਹੈ ਤੁਹਾਨੂੰ।
ਹਾਂਜੀ,
ਪੂਰੀ ਕਾਰਵਾਈ ਕਰਨ ਕਰ ਵੀ ਰਹੇ ਨੇ ਤੇ ਕਰਨਗੇ ਵੀ। ਇਹ ਨਹੀਂ ਹੈਗਾ ਨਹੀਂ ਨਹੀਂ ਪਾਰਟੀ ਬਾਈ ਤੋਂ ਉੱਠ ਕੇ ਇੱਥੇ ਸਾਰਾ ਸਭ ਕੁਝ ਚੱਲ ਰਿਹਾ ਤੇ ਤਿੰਨ ਦਿਨ ਦੇਖੋ ਫੋਨ ਤੇ ਲਗਾਤਾਰ ਗੱਲ ਚੱਲ ਰਹੀ ਹੈ।
ਲੱਗਦਾ ਨਹੀਂ ਹੈ ਕਿ ਸਾਨੂੰ ਪਾਰਟੀ ਬਾਈ ਤੋਂ ਉੱਠ ਕੇ ਇੱਥੇ ਜਿਹੜਾ ਸਾਥ ਦੇਣਾ ਚਾਹੀਦਾ? ਤਿੰਨ ਦਿਨ ਬਾਅਦ ਕਮਿਸ਼ਨਰ ਇੱਥੇ ਆਂਦੇ, ਤੁਸੀਂ ਕਹਿੰਦੇ ਜੀ ਗੱਲਬਾਤ ਹੁੰਦੀ ਰਹੀ, ਅਜੇ ਤੱਕ ਮੁਲਾਜ਼ਮ ਦੇ ਉੱਪਰ ਪਰਚਾ ਨਹੀਂ ਦਰਜ ਕੀਤਾ ਗਿਆ, ਜਿਸ ਜਿਹੜਾ ਲਾਸ਼ ਦੇ ਕੋਲ ਬੈਠ ਕੇ ਚਾਹ ਪੀਂਦਾ ਰਿਹਾ,
ਦੇਖੋ ਮੀਡੀਆ ਵਾਲੇ ਭਰਾਵੋ, ਤੁਸੀਂ ਵੀ ਸਾਰਿਆਂ ਨੇ ਸਾਥ ਦਿੱਤਾ ਆਪਣਾ। ਤੇ ਨਹੀਂ, ਉਹ ਤੇ ਤਾਂ ਕਾਰਵਾਈ ਹੋ ਰਹੀ ਹੈ, ਜਿਹੜਾ ਅੰਦਰ ਬਹਿ ਕੇ ਕਰ ਰਿਹਾ ਨਾ, ਸਸਪੈਂਡ ਉਹਨੂੰ ਕਰ ਦਿੱਤਾ ਗਿਆ ਜਿਹੜਾ ਉਹਨੂੰ।
ਫਿਰ ਹਜੇ ਤੱਕ ਕਿਉਂ ਨਹੀਂ ਕੀਤਾ ਗਿਆ? ਹਜੇ ਕਿਉਂ ਨਹੀਂ ਕੀਤਾ? ਮੁਲਾਜ਼ਮ ਇਸ ਤਰ੍ਹਾਂ ਦੀ ਘਟਨਾ ਹੋਈ ਹੈ, ਲੱਗਦਾ ਨਹੀਂ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਨੂੰ ਗੱਲ ਕਰਨੀ ਚਾਹੀਦੀ?
ਦੇਖੋ, ਜਿਹੜੇ ਮੁਲਾਜ਼ਮ ਨੇ ਇੱਥੇ ਗਲਤ ਹਰਕਤ ਕੀਤੀ ਜਾਂ ਚੰਗੀ ਤਰ੍ਹਾਂ ਤਲਾਸ਼ੀ ਨਹੀਂ ਲਈ ਜਾਂ ਗੁੰਮਰਾਹ ਕਰ ਦਿੱਤਾ, ਸਾਡੀ ਉਹ ਬੱਚੀ ਦੀ ਮਾਂ ਨੂੰ ਨਾਲ ਲੈ ਕੇ ਘੁੰਮਦੇ ਰਹੇ, ਇੱਧਰ ਕਰਦੇ ਰਹੇ, ਉਸ ਬੰਦੇ ਦੇ ਉੱਤੇ ਤਾਂ ਅਠਾਈ
ਜਿਹੜਾ ਅਠਾਈ ਅਠਾਈ ਤਰੀਕ ਦਾ ਜਿਹੜਾ ਅਠਾਈ ਤਰੀਕ ਦਾ ਵੀ ਜ਼ਿਕਰ ਕਰ ਰਿਹਾ ਕਿ ਪੀਏਪੀ ਚੌਂਕ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਇਹਦਾ ਵੀ ਕੋਈ ਹੈ ਕੋਈ?
ਇਹਦਾ ਧਰਨਾ ਸਾਡੇ ਪਰਿਵਾਰ ਵੱਲੋਂ ਕੋਈ ਨਹੀਂ ਹੈਗਾ ਹਲੇ, ਕਿਉਂਕਿ ਸਾਨੂੰ ਸਾਨੂੰ ਪ੍ਰਸ਼ਾਸਨ ਸਾਰਾ ਸਾਥ ਦੇ ਤੇ ਅਸੀਂ ਪਰਿਵਾਰ ਵੱਲੋਂ ਸਾਨੂੰ ਕੋਈ ਨਹੀਂ ਹੈਗਾ।
ਸਰ ਉਹਦੇ ਵਿੱਚ ਸਾਡੇ ਪਰਿਵਾਰ ਵੱਲੋਂ ਹਜੇ ਸਰ ਸਾਨੂੰ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੋਇਆ ਵੀ ਤੁਸੀਂ ਅਸੀਂ ਤੁਹਾਡੀ ਕਾਰਵਾਈ ਕਰਾਂਗੇ। ਸਾਨੂੰ ਦੋ ਦਿਨ ਦਾ, ਅਸੀਂ ਵੀ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਸਾਡੇ ਕੋਲ ਜ਼ਿਆਦਾ ਦੇਰ ਲੋਕਾਂ ਦਾ, ਜਨਤਾ ਦਾ ਪ੍ਰੈਸ਼ਰ ਬਰਦਾਸ਼ਤ ਨਹੀਂ ਹੋਣਾ, ਤੁਸੀਂ ਇਮੀਡੀਏਟ ਜਲਦੀ ਤੋਂ ਜਲਦੀ ਕਾਰਵਾਈ ਕਰੋ ਕਿ ਲੋਕ ਵੀ ਸ਼ਾਂਤ ਹੋਣ ਤੇ ਅਸੀਂ ਵੀ ਸ਼ਾਂਤ ਹੋਈਏ।
ਤੁਹਾਡਾ ਕੀ ਨਾਂ ਹੈ? ਕੀ ਲੱਗਦਾ
ਸਰ ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੈਂ ਹੈਲਥ ਡਿਪਾਰਟਮੈਂਟ ਜੌਬ ਕਰਦਾ ਜੀ।
ਸਰ, ਜਿਹੜਾ ਉਹਨਾਂ ਨੇ ਪਰਚਾ ਦਰਜ
ਤੁਸੀਂ ਕੀ ਲੱਗਦੇ ਲੜਕੀ ਦੇ?
ਸਰ ਮੈਂ ਲੜਕੀ ਦਾ, ਲੜਕੀ ਜਿਹੜੀ ਇਹਦੀ mother ਹੈ ਉਹ ਮੇਰੀ ਨੂੰਹ ਹੈ, ਸਾਡੀ ਲੱਗਦੀ ਹੈ ਜੀ, ਮੈਂ ਮਾਮਾ ਲੱਗਦਾ ਜੀ ਉਹਨਾਂ ਦਾ।
ਸਰ, ਜਿਹੜਾ ਉਹਨਾਂ ਨੇ ਪਰਚਾ ਦਰਜ ਕੀਤਾ ਧਾਰਾਵਾਂ ਤੋਂ ਤੁਸੀਂ ਸਹਿਮਤ ਹੋ ਸਾਰੀਆਂ ਤੋਂ?
ਜੀ ਧਾਰਾਵਾਂ ਤੋਂ ਤਾਂ ਬਿਲਕੁਲ ਸਹਿਮਤ ਹੈਗੇ ਆ, ਠੀਕ ਹੈ ਸਰ।
ਹੁਣ ਤੁਹਾਡਾ ਮੇਨ ਇਹੀ ਮੇਨ ਇੱਕ ਰਹਿ ਗਿਆ ਸਰ, ਹੁਣ ਮੇਨ ਰੀਜ਼ਨ ਤੇ ਇੱਕ ਹੀ ਰਹਿ ਗਿਆ ਨਾ ਕਿ।
ਡੀਐਨਏ ਸਰ ਬਿਲਕੁਲ ਡੀਐਨਏ ਵੀ ਅਸੀਂ ਚਲੋ ਕਰਵਾ ਲਿਆ ਹੈਗਾ ਉਹ।
ਜਿਹੜੇ ਆਪਣੇ police ਅਧਿਕਾਰੀਆਂ ਤੋਂ ਕਾਰਵਾਈ ਕਿਉਂ ਨਹੀਂ ਕਰ
ਸਰ ਹਾਂ, ਬਿਲਕੁਲ ਸਰ, ਅਸੀਂ ਇਹ ਅਸੀਂ ਫਾਸਟ ਟਰੈਕ ਕਿਹਾ, ਉਹ ਕਹਿੰਦੇ ਸੀ ਅਸੀਂ ਫਾਸਟ ਟਰੈਕ ਵਿੱਚ ਲੈ ਆਵਾਂਗੇ ਕੇਸ ਨੂੰ।
ਠੀਕ ਹੈ ਜੀ।
ਔਰ ਦੂਸਰਾ ਜਿਹੜਾ ਹੈਗਾ ਜੀ, ਬੇਨਤੀ ਹੈ ਵੀ police ਦੀ ਜਿਹੜੇ ਮੁਲਾਜ਼ਮਾਂ ਨੇ ਕੁਤਾਹੀ ਕਰੀ, ਜਿਹੜੇ ਐਸਐਚਓ ਸੀ, ਡੀਐਸਪੀ ਸੀਗਾ ਜੀ ਇੱਕ, ਉਹਨਾਂ ਤੇ ਅਸੀਂ ਕਾਰਵਾਈ ਜਲਦੀ ਕਰਾਉਣੀ ਚਾਹੁੰਦੇ ਹਾਂ।
ਜੀ, ਐਸਐਚਓ ਤੇ ਦਿਨ ਰਾਤ ਇੱਥੇ ਤੁਹਾਡੇ ਕੋਲ ਰਹੇ।
ਉਹ ਤੇ ਰਾਤ ਨੂੰ ਵੀ ਰਹੇ ਆ ਜੀ।
ਸਰ, ਉਹ ਰਾਤ ਰਹੇ ਹੀ ਸਾਨੂੰ ਪ੍ਰੈਸ਼ਰਾਈਜ਼ ਕਰਦੇ ਰਹੇ ਔਰ ਉਹ ਗਲਤ ਬਿਆਨ ਨਾਲ ਉੱਤੇ ਸਾਨੂੰ ਸਾਈਨ ਕਰਾਉਣ ਦੀ ਕੋਸ਼ਿਸ਼ ਕਰਦੇ ਰਹੇ। ਅਸੀਂ ਸਾਨੂੰ ਜਦੋਂ
ਕਿਹੜੇ ਐਸਐਚਓ, ਕੀ
ਕਿਹੜੇ ਐਸਐਚਓ
ਸਰ
ਨਾਮ ਹੈ?
ਇਹਨਾਂ ਦੇ?
ਐਸਐਚਓ ਐਸਐਚਓ ਜਿਹੜੇ ਸੀ ਕੁਝ ਅੱਛੇ ਵੀ ਸੀ, ਪੰਜ ਛੇ ਐਸਐਚਓ ਸੀਗੇ, ਪੰਜ ਐਸਐਚਓ ਸੀਗੇ ਜੀ, ਇੱਕ ਡੀਐਸਪੀ ਸੀਗਾ ਜੀ।
ਕਿਹੜੇ ਐਸਐਚਓ ਨੇ ਤੁਹਾਡੇ ਤੇ ਪ੍ਰੈਸ਼ਰ ਪਾਇਆ?
ਸਰ, ਐਸਐਚਓ ਹੈ ਤਾਂ ਲੋਕਲ ਹੀ ਹੈ, ਲੇਕਿਨ ਨਾਲ ਦੇ ਥਾਣੇ ਦਾ ਸੀ, ਬਾਬਾ ਕੇ ਥਾਣੇ ਦਾ ਨਹੀਂ ਸੀ ਜੀ ਉਹ।
ਜੈਂਦਰ
ਠੀਕ ਹੈ ਸਰ।
ਤੇ ਸਰ, ਇੱਕ ਬੇਨਤੀ ਹੋਰ ਹੈ ਸਰ, ਬੇਨਤੀ ਹੈ ਵੀ ਇੱਕ ਸਾਡੀ ਸੋਸ਼ਲ ਮੀਡੀਆ ਤੇ ਸਾਰੀਆਂ ਪੋਸਟਾਂ ਚੱਲ ਰਹੀਆਂ, ਬੱਚੀ ਦੀ ਫੋਟੋ ਆ ਰਹੀ ਹੈਗੀ, ਉਹ ਫੋਟੋ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਉਹ ਫੋਟੋ ਨੂੰ ਉਹਨੂੰ ਅਹ, ਕਰਕੇ ਉਹਦਾ ਜਿਹੜਾ ਹੁੰਦਾ ਨਾ ਜੀ, ਬਲਰ
ਜੀ ਜੀ, ਠੀਕ
ਬਲਰ ਬਲਰ ਕਰ।
ਕੀਤਾ ਜਾਵੇ ਜੀ। ਤੇ ਬਾਕੀ ਚਲੋ ਸਾਰਾ ਤੁਸੀਂ ਸਾਥ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you.
ਠੀਕ ਹੈ, thank.
ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ police ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀ ਹੈ, ਜੋ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ। ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ ਕਰਾਂਗੇ।
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।